ਚਿਰ ਪੰਜਾਬ ਨੇ ਬਚਣਾ ਨਹੀਂ ਜਿੰਨਾ ਚਿਰ ਐ ਸਾਰੇ ਜੀ ਸਿਰ ਜੋੜ ਕੇ। ਕਹਿੰਦੇ ਪੰਡ ਵੀ ਨਹੀਂ ਵੱਜਦੀ ਯਾਰ ਜਿੰਨਾ ਚਿਰ ਦੋ ਬੰਦਿਆਂ ਦੇ ਸਿਰ ਨਹੀਂ ਜੁੜਦੇ।
ਨਹੀਂ, ਸਹੀ ਹੈ ਜੀ।
ਹੈਂ ਕੌਣ ਆ ਜਦੋਂ ਆ ਮਹੀਨੇ ਬਾਅਦ ਹਿਸਾਬ ਕਰਦੇ ਆ, ਕੌਣ ਜਾਂਦਾ ਗਾਹਾਂ?
ਹੁਣ ਤਾਂ ਇਹੀ ਹੈ, ਇਹੀ ਹੈ।
ਨਹੀਂ, ਦੋਨੋਂ।
ਤੇ ਫਿਰ ਆਏ ਤਾਂ ਨਹੀਂ ਹੁੰਦਾ ਵੀ ਕਿਤੇ ਭੈਣ ਕਹਿੰਦੀ ਵੀ ਅੱਜ ਰੋਟੀਆਂ ਤੂੰ ਲਾ, ਮੇਰੇ ਵੱਧ ਬਣ।
ਨਹੀਂ ਨਹੀਂ,
ਬਾਈ ਮੈਂ ਤੁਹਾਨੂੰ ਨਾ ਪਹਿਲਾਂ ਵੀ ਕਈ ਵਾਰੀ ਆਖਿਆ ਕਿ ਪੰਜਾਬੀਆਂ ਨੂੰ ਜੇ ਬਚਣਾ ਤੁਸੀਂ ਤੇ ਬਾਈ ਸਾਰੇ ਸਾਰੇ ਟੱਬਰ ਨੂੰ ਕੰਮ ਕਰਨਾ ਪੈਣਾ। ਜੇ ਆਪਾਂ ਇੱਕ ਬੰਦੇ ਤੇ ਸਿੱਟ ਕੇ ਬਹਿ ਗਏ ਤੇ ਉਹਦੇ ਸਿਰ ਦੇ ਵਾਲ ਆ ਜਿਹੜੇ ਉਹ ਬਾਈ ਦਿਨਾਂ 'ਚ ਹੀ ਉੱਡ ਜਾਣੇ ਆ, ਤੇ ਦਿਨਾਂ 'ਚ ਹੀ ਬੁੜੀਆਂ ਕਹਿਣ ਲੱਗ ਜਾਂਦੀਆਂ ਵੀ ਤੇਰਾ ਤਾਂ ਕੱਲ੍ਹ ਪਰਸੋਂ ਵਿਆਹ ਹੋਇਆ ਤੇ ਕੱਲ੍ਹ ਪਰਸੋਂ ਤੂੰ ਐਂ ਬਣਿਆ ਫਿਰਦਾ ਸੀ ਤੇ ਅੱਜ ਤੇਰਾ ਆਹ ਬਣਿਆ ਪਿਆ। ਇਹ ਹੋ ਜਾਂਦਾ ਜਵਾਨ ਦੇ ਨਾਲ ਛੇਤੀ ਹੋਈ, ਕਿਉਂਕਿ ਇਕੱਲੇ ਤੇ ਬੋਝ ਆ ਜਾਂਦਾ। ਜਦੋਂ ਆ ਕੇ ਭਾਈ ਚੰਗੇ ਘਰ ਦੀ ਘਰਾਣੇ ਟਿਕਾਣੇ ਦੀ ਨੂੰਹ ਧੀ ਆ ਕੇ ਕੰਮ ਚੱਕ ਲੈਂਦੀ ਆ, ਉਦੋਂ ਬਾਅਦ ਭਾਈ ਬੰਦੇ ਤੋਂ ਬੋਝ ਅੱਧਾ ਰਹਿ ਜਾਂਦਾ। ਆਪਾਂ Nathana ਬਾਈ ਬੂਟੇ ਦੇ ਘਰੇ ਆ। ਆਹ ਦੇਖੋ, ਆਹ ਪਸ਼ੂਆਂ ਵਾਲਾ ਬਰਾਂਡਾ ਹੈ। ਠੀਕ ਆ ਯਾਰ, ਪਸ਼ੂ ਕਈ ਵਾਰੀ ਹਰੇਕ ਬੰਦੇ ਦੇ ਨਹੀਂ ਰਾਸ ਆਉਂਦੇ, ਵੱਸ ਦੀ ਗੱਲ ਨਹੀਂ, ਅੱਜ ਕੱਲ੍ਹ ਹਰੇਕ ਦੇ ਇਹ ਵੀ ਵੱਸ ਨਹੀਂ। ਤਾਂ ਜੇ ਇਹਨਾਂ ਨੇ ਇਹ ਪਸ਼ੂਆਂ ਵਾਲੇ ਬਰਾਂਡੇ ਦੇ ਵਿੱਚ ਬੁਟੀਕ ਕਰ ਲਈ ਆ, ਦੇਖੋ ਖੁਰਨੀ ਹਜੇ ਵੀ ਤੁਹਾਨੂੰ ਜਿਹੜੇ ਹੈਗੇ ਨਿਸ਼ਾਨ ਉਵੇਂ ਹੀ ਦਿਸਦੇ ਆ। ਤਾਂ ਬਾਈ ਹੁਣਾਂ ਨੇ ਬੁਟੀਕ ਕਰ ਲਈ Nathana ਦੇ ਵਿੱਚ, ਘਰ ਘੁਰ ਸੋਹਣਾ ਪਾਇਆ। ਬਾਈ ਬੂਟਾ ਕਰਦਾ ਗੈਸ ਏਜੰਸੀ ਦੇ ਵਿੱਚ ਕੰਮ, ਤੇ ਭੈਣ ਨੇ ਸ਼ੁਰੂ ਕਰ ਲਿਆ ਘਰੇ ਬੁਟੀਕ ਦਾ ਕੰਮ। ਪਹਿਲਾਂ ਕੱਪੜੇ ਸਿਉਂਦੇ ਵੀ ਆ, ਕਢਾਈ ਵੀ ਕਰਦੇ ਆ, ਮਸ਼ੀਨ ਪੂਰੀ ਵਧੀਆ। ਤੁਸੀਂ ਦੇਖੋ ਇਹਦੀ ਸਫਾਈ ਦੇਖੋ, ਸਿੱਖ ਗਿਆ, ਪੂਰੇ ਟ੍ਰੇਨਡ ਹੋ ਗਿਆ। ਸਭ ਤੋਂ ਬਰੀਕ ਡਿਜ਼ਾਈਨ ਮੇਰੇ ਹਿਸਾਬ ਨਾਲ ਇਹ ਪੈ ਰਿਹਾ। ਬੂਟੇ ਬਾਈ, ਕਦੋਂ ਲਿਆਂਦੀ ਆ ਮਸ਼ੀਨ?
ਇਹ ਸਾਨੂੰ ਹੋ ਗਏ ਜੀ 4 ਕੁ ਮਹੀਨੇ ਦੇ ਕਰੀਬ ਹੋ ਗਏ ਸਰ।
ਕਦੋਂ ਕਦੋਂ ਚੱਕ ਲਿਆ ਬੋਝ ਬਰਾਬਰ ਕਬੀਲਦਾਰੀ ਦਾ ਭੈਣ ਨੇ?
ਇਹ ਤਾਂ ਜੀ ਹੋ ਗਏ 20 ਸਾਲਾਂ ਦੇ ਗੇੜ ਗੇੜ ਹੋ ਗਏ ਇਸ ਗੱਲ ਨੂੰ।
ਅੱਛਾ, ਬਰਾਬਰ ਹੀ ਭਿੜੀ ਜਾਂਦੇ ਆ।
ਹਾਂ, ਨਹੀਂ, ਸਾਡੇ ਮੈਰਿਜ ਹੋ ਗਈ 15 ਸਾਲ।
ਹਾਂ,
15 ਸਾਲ ਤੋਂ ਐਵੇਂ ਆਖੀਏ ਕੱਪੜੇ ਸਿਉਂਦੇ ਸੀ ਇਹ।
ਹਾਂਜੀ,
ਆਹ 4 ਮਹੀਨੇ ਹੋ ਗਏ ਇਹਨਾਂ ਨੂੰ ਆਹ ਸਿੱਖ ਕੇ ਆਏ ਸੀ।
ਆ ਅਪਡੇਟ ਕਰਤਾ ਕੰਮ, ਅਪਡੇਟ ਕਰਤਾ।
ਹਾਂਜੀ ਹਾਂਜੀ, ਹਾਂ ਹਾਂ, ਇਹਨਾਂ ਨੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰਨਾ ਸ਼ੁਰੂ ਕਰਤਾ।
ਹੂੰ ਹੂੰ
ਉਦੋਂ ਦੇ ਹੀ ਐਵੇਂ ਆਖ ਕੇ ਵੀ ਵਧੀਆ ਕੰਮ ਕਰਦੇ ਸੀ, 15 ਸਾਲ ਹੋ ਗਏ ਪਹਿਲਾਂ ਕੱਪੜੇ।
ਹੂੰ ਆਪਾਂ ਭੈਣ ਨੂੰ ਪੁੱਛਦੇ ਆ। ਭੈਣੇ ਆਹ ਲਾਈ ਮਾੜਾ ਜਿਹਾ, ਆਹ ਲਾ ਲਈ ਚੁਟਕੀ ਜੀ, ਆਹ ਲਾ ਲਾ। ਹਾਂ ਭੈਣੇ, ਹੁਣ ਕੌਣ ਵੱਧ ਭਿੜਦਾ, ਕੌਣ ਆ ਜਦੋਂ ਆ ਮਹੀਨੇ ਬਾਅਦ ਹਿਸਾਬ ਕਰਦੇ ਆ, ਕੌਣ ਜਾਂਦਾ ਗਾਹਾਂ?
ਨਹੀਂ, ਦੋਨੋਂ।
ਹੁਣ ਤਾਂ ਇਹੀ ਹੈ, ਇਹੀ
ਤੇ ਫਿਰ ਐਂ ਤਾਂ ਨਹੀਂ ਹੁੰਦਾ ਵੀ ਕਿਤੇ ਭੈਣ ਕਹਿੰਦੀ ਵੀ ਅੱਜ ਰੋਟੀਆਂ ਤੂੰ ਲਾ, ਮੇਰੇ ਵੱਧ ਬਣੇ ਵੇ ਆ ਤੇਰੇ
ਨਹੀਂ ਜੀ,
ਨਹੀਂ ਠੀਕ ਹੈ ਯਾਰ, ਜੇ ਇੱਕ ਅਸਲ 'ਚ ਐਂ ਲੜਨਾ ਪੈਣਾ ਕਬੀਲਦਾਰੀ ਨਾਲ ਬਾਈ।
ਨਹੀਂ ਨਹੀਂ, ਸਹੀ ਹੈ ਜੀ।
ਹੈਂ, ਜੇ
ਛੋਟੇ ਜ਼ਿਮੀਂਦਾਰ ਨੂੰ ਫਿਰ ਐਂ ਹੀ ਹੈ ਜੀ, ਫਿਰ ਦੋ ਸਾਰੇ ਜਣਿਆਂ ਨੂੰ ਕੰਮ ਕਰਨਾ।
ਸਾਰਿਆਂ ਨੂੰ ਕੰਮ ਕਰਨਾ। ਭੈਣੇ, ਹੁਣ ਕੀ ਕੀ ਕਰਕੇ ਦੇ ਦਿੰਨੀ ਆ ਤੂੰ?
ਵੀਰੇ, ਇਹ ਸਾਰੀ ਕਢਾਈ ਕਰਦੀ ਆ, ਜਰੀ ਦੀ ਵੀ ਕਰਦੀ ਆ, ਜਿਵੇਂ ਲੋਗੋ ਵਗੈਰਾ ਆ ਗਏ ਜੇਬ ਤੇ, ਜਾਂ ਵੀ ਭੰਗੜੇ ਵਾਲਿਆਂ ਦੇ ਕੁੜਤੇ ਆ ਗਏ, ਉਹ ਚੀਜ਼ਾਂ ਵੀ ਕੱਢਦੀ ਆ ਜੀ, ਸਕੂਲ ਵਾਲੇ ਲੋਗੋ ਵਗੈਰਾ ਸਾਰਾ ਕੁਝ ਹੀ ਕਰਦੀ ਹੈ ਵੀਰੇ।
ਜਿਵੇਂ ਝੋਲੇ ਝਾਲੇ ਬਣਾਉਣੇ ਆ, ਕਿਸੇ ਨੇ ਮਫਲਰ ਬਣਾਉਣੇ ਆ, ਭੂਰੀਆਂ ਲੋਈਆਂ ਤੇ ਕੁਝ ਵੀ ਲਿਖਾਉਣਾ, ਊੜਾ ਆੜਾ ਲਿਖਾਉਣਾ।
ਹਾਂਜੀ ਵੀਰੇ। ਹਾਂਜੀ ਵੀਰੇ।
ਹਨਾ ਭੈਣੇ?
ਹਾਂਜੀ ਵੀਰੇ, ਸਭ ਕੁਝ ਕਰਦੀ ਆ, ਵਿੱਚ ਸੀਸੇ ਵਾਲਾ ਵੀ ਕਰਦੀ ਹੈ ਜੀ, ਇਹਦੇ ਵਿੱਚ ਸੀਸੇ ਮਿੰਦੇ ਲਾ ਕੇ ਪੈਚ ਵਰਕ ਵੀ ਕਰਦੀ ਹੈ ਜੀ।
ਅੱਛਾ।
ਹਾਂਜੀ।
ਮਤਲਬ ਟੋਟਲ ਕੰਮ ਕਰਦੀ ਹੈ?
ਹਾਂਜੀ, ਟੋਟਲ ਕਰਦੀ ਹੈ ਕੰਮ।
ਤੇ ਤੇਰੀ ਜਾਨ ਸੌਖੀ ਆ ਪਹਿਲਾਂ ਨੂੰ?
ਹਾਂਜੀ।
ਹਨਾ ਭੈਣੇ?
ਹਾਂਜੀ, ਇਹ ਤਾਂ ਥੋੜਾ ਕੰਮ ਸੌਖਾ ਹੈ।
ਔਖਾ। ਹਾਂ, ਸੌਖਾ ਹਨਾ, ਪਹਿਲਾਂ ਨਿਗਾਹ ਰਹਿ ਜਾਂਦੀ ਸੀ ਬੁੜੀਆਂ ਦੀ, ਹਨਾ?
ਹਾਂਜੀ।
ਹਾਂ, ਤੇ ਇਹ ਕਿੰਨੇ ਕੁ ਚਿਰ ਚ ਸਿੱਖ ਗਈ ਸੀ ਭੈਣੇ ਤੂੰ ਆਹ ਚਲੋ?
ਇਹ ਤਾਂ ਮੈਂ ਤਾਂ ਮਹੀਨਾ ਹੀ ਲਾਇਆ ਜੀ।
ਮਹੀਨੇ ਹੀ ਲਾਇਆ?
ਹਾਂਜੀ, ਮਹੀਨੇ ਦੀ ਟ੍ਰੇਨਿੰਗ ਲਈ ਹੈ ਜੀ।
ਨਹੀਂ ਭੈਣੇ, ਇਹ ਨਾ ਜਦੋਂ ਮੈਂ ਆ ਮਸ਼ੀਨ ਦੀ ਵੀਡੀਓ ਪਾਈ ਆ, ਬਹੁਤ ਕੁੜੀਆਂ ਰੁਜ਼ਗਾਰ ਪੈ ਗਈਆਂ।
ਹਾਂ ਹਾਂ
ਬਹੁਤ। ਸਾਡੀ ਆਪਦੀ ਮੇਰੀ ਭੈਣ ਆ, ਉਹ ਬੱਚੇ ਪਹਿਲਾਂ ਲੀੜੇ ਸਿਉਂ ਕੇ ਪਾਲਦੀ ਆ ਬੱਚੇ ਵਿਚਾਰੀ।
ਨਹੀਂ ਠੀਕ।
ਤੇ ਉਹ ਭਾਣਜੇ ਨੇ ਬਣਾ ਲਿਆ ਸੌਫਟਵੇਅਰ ਆਹ ਹੀ ਮਸ਼ੀਨਾਂ ਦੇ ਡਿਜ਼ਾਈਨ ਪਾਉਣ ਵਾਲਾ।
ਠੀਕ ਹੈ।
ਆ ਜਿਹੜੇ ਤੁਹਾਡੇ ਡਿਜ਼ਾਈਨ ਨਹੀਂ ਪੈਂਦੇ, ਉਹ ਮੇਰਾ ਭਾਣਜਾ ਬਣਾਉਂਦਾ ਘਰੇ ਹੀ।
ਹਾਂਜੀ ਵੀਰ। ਠੀਕ ਹੈ ਜੀ।
ਤੇ ਉਹ ਹੁਣ ਭੈਣ ਨੂੰ ਮੈਂ ਆਖਿਆ, ਮੈਂ ਕਿਹਾ ਭੈਣੇ ਤੂੰ ਮਸ਼ੀਨ ਲੈ।
ਨਹੀਂ ਠੀਕ।
ਬਈ ਤੈਨੂੰ ਜਵਾਕ ਪਾਲਣੇ ਸੌਖੇ ਹੋ ਜਾਣਗੇ।
ਨਹੀਂ, ਸਹੀ ਹੈ ਸਰ।
ਹਾਂ ਵੀ ਮਤਲਬ ਇਹਨੇ ਮਤਲਬ ਲੋਕਾਂ ਦੀ ਜ਼ਿੰਦਗੀ ਬਾਹਰ ਬੂਰ ਭੇਜ ਦਿੰਦੇ ਆ ਭੈਣੇ ਕੱਪੜੇ?
ਹਾਂਜੀ ਵੀਰੇ।
ਸਾਰੇ ਕੁਰੀਅਰ ਕਰ।
ਕੁਰੀਅਰ ਵੀ ਕਰਦੇ ਆ ਜੀ।
ਅੱਛਾ, ਵੀ ਜਿਹੜਾ ਜਿਹੜਾ ਮਤਲਬ ਕੋਈ ਵੀ ਭੈਣ ਕਹੂਗੀ ਕਢਾਈ ਤੇ ਸੂਟ ਜਿਹੜੇ ਆਹ ਕੱਪੜਾ ਆਹ ਇਹ ਤੁਸੀਂ ਮੁੱਲ ਲੈ ਕੇ ਦਿੰਦੇ ਆ ਜਾਂ ਅਗਲਾ?
ਨਹੀਂ, ਆਪ ਵੀ ਦੇ ਜਾਂਦੇ ਵੀਰ ਜੀ, ਜੇ ਅਗਲਾ ਸਾਨੂੰ ਕਹਿ ਦੇ।
ਬੰਦੇ ਦੀ ਜਿਹੇ ਜਿਹੇ ਵੀ ਅਗਲੇ ਦੀ ਡਿਮਾਂਡ ਹੋਊਗੀ, ਉਹੋ ਜਿਹਾ ਲੈ ਕੇ
ਲੈ ਕੇ ਵੀ ਕਰਕੇ ਕੱਢ ਕੇ ਕੁਰੀਅਰ ਕਰ ਦਿੰਦੇ ਆ ਜੀ।
ਅੱਛਾ, ਜੇ ਕਿਸੇ ਨੇ ਭੈਣੇ ਤੈਨੂੰ ਕਹਿਤਾ ਵੀ ਸਾਫ਼ ਕੱਪੜਾ ਲੈ ਕੇ ਇਹਦੇ ਤੇ ਆਹ ਡਿਜ਼ਾਈਨ ਪਾ ਕੇ ਮੈਨੂੰ ਭੇਜ ਦੇ, ਤਾਂ ਤੁਸੀਂ ਭੇਜ ਦਿੰਦੇ?
ਹਾਂਜੀ, ਭੇਜ ਦਿੰਦੇ ਜੀ।
ਤੇ ਜੇ ਭੈਣੇ ਉਹ ਨਾਪਾ ਭੇਜ ਦੇ ਤੈਨੂੰ ਤੇ ਫਿਰ ਸਿਉਂ ਕੇ ਵੀ ਭੇਜ ਦਿੰਦੇ, ਫਿਰ ਬਣਿਆ ਤਾਂ ਨਹੀਂ ਭੇਜ ਦਿੰਦੇ?
ਹਾਂਜੀ, ਸਿਉਂ ਕੇ ਭੇਜ ਦਿੰਦੇ ਜੀ।
ਤੇ ਜਿਵੇਂ ਨਿੱਕੇ ਜਵਾਕਾਂ ਦੇ ਨਾ ਕਈ ਵਾਰੀ ਭੰਗੜੇ ਭੁੰਗੜੇ ਉੱਥੇ ਬਾਹਰਲੇ ਮੁਲਕਾਂ 'ਚ ਨਾ ਲੋਕ ਇਹੋ ਜਿਹੇ ਕਲਚਰਲ ਐਕਟੀਵਿਟੀ ਕਰਦੇ ਆ ਹਨਾ, ਤੇ ਉੱਥੇ ਉੱਥੇ ਉਹਨਾਂ ਦੀ ਮਦਦ ਕਰ ਦਿਓਗੇ ਜੇ ਅਗਲਾ ਕਹੇ ਆਹ ਡਿਜ਼ਾਈਨ?
ਹਾਂਜੀ ਵੀਰ ਜੀ, ਭੰਗੜੇ ਵਾਲਿਆਂ ਦੇ ਵੀ ਕੱਢੇ ਆ ਜੀ ਕੁੜਤੇ।
ਜਿਵੇਂ ਮੋਰਨੀਆਂ ਮਾਰਨੀਆਂ ਪਾਉਂਦੇ ਆ ਚਾਦਰੀਆਂ 'ਚ।
ਫੱਟੀ ਤੇ ਵਾਹੇ ਆ ਜੀ।
ਅੱਛਾ।
ਵੇਲ ਵਾਹੀ, ਹਾਂਜੀ, ਉਹ ਵੀ ਕੱਢੇ ਜੀ।
ਆਹ ਦੇਖੋ, ਮੈਂ ਤੁਹਾਨੂੰ ਸਿੱਧਾ ਉਸ ਟਿਕਾਣੇ ਤੇ ਲੈ ਕੇ ਆਇਆ। ਪਹਿਲੀ ਤਾਂ ਗੱਲ ਤੁਸੀਂ ਇਹ ਦੇਖੋ ਵੀ ਭੈਣੇ ਕਿੰਨੇ ਪਰਿਵਾਰ ਦੇ ਮੈਂਬਰ ਕਿੰਨੇ ਆ ਘਰੇ, ਤੁਸੀਂ ਕਿੰਨੇ ਮੈਂਬਰ ਆ?
ਅਸੀਂ ਚਾਰ ਜੀ।
ਚਾਰ ਆ। ਇੱਕ ਤੁਸੀਂ ਹੋ ਗਏ, ਤੁਸੀਂ ਹੋ ਗਏ, ਆ ਹੋ ਗਿਆ, ਇੱਕ ਬੀਬੀ ਹੋ ਗਈ।
ਇੱਕ ਮਾਤਾ ਜੀ।
ਹਾਂਜੀ।
ਬੀਬੀ ਹੋ ਗਈ।
ਹਾਂਜੀ।
ਤਾਂ ਤੁਸੀਂ ਇਸ ਵਕਤ ਆਹਾ ਰਹਿ ਗਿਆ, ਤਿੰਨੇ ਕਮਾਉਂਦੇ ਆ, ਕਿਉਂਕਿ ਬੀਬੀ ਤਰਪਾਈ ਤਰਪੂਈ ਕਰੀ ਜਾਂਦੀ ਹੋਊਗੀ ਹਨਾ, ਤੇ ਤੁਸੀਂ ਹੋ ਗਏ ਜਿਹੜੇ ਦੋਨੇ ਜੀ ਪੂਰੀ ਟੱਕਰ ਖਾਈ ਫਿਰਦੇ ਆ ਕਬੀਲਦਾਰੀ ਹਨਾ।
ਨਹੀਂ, ਬਹੁਤ ਵਧੀਆ ਬਾਈ ਯਾਰ, ਬੰਦਾ ਓਨਾ ਚਿਰ ਪੰਜਾਬ ਨੇ ਬਚਣਾ ਨਹੀਂ ਜਿੰਨਾ ਚਿਰ ਐਂ ਸਾਰੇ ਜੀ ਸਿਰ ਜੋੜ ਕੇ। ਕਹਿੰਦੇ ਪੰਡ ਵੀ ਨਹੀਂ ਵੱਜਦੀ ਯਾਰ ਜਿੰਨਾ ਚਿਰ ਦੋ ਬੰਦਿਆਂ ਦੇ ਸਿਰ ਨਹੀਂ ਜੁੜਦੇ।
ਨਹੀਂ, ਸਹੀ ਹੈ ਜੀ।
ਹੈਂ?
ਹਾਂਜੀ।
ਇੱਕ ਇੱਕ ਬੰਦਾ ਤਾਂ ਪੰਡ ਨਹੀਂ ਬੰਨ੍ਹ ਸਕਦਾ, ਕਬੀਲਦਾਰੀ ਪੰਡ ਹੀ ਆ।
ਕਸੀ ਨਹੀਂ ਨਾ ਜਾਂਦੀ ਓਨਾ ਚਿਰ।
ਹਾਂ, ਜਿੰਨਾ ਚਿਰ ਦੋ ਸਿਰ ਨਹੀਂ ਜੁੜਦੇ ਓਨਾ ਚਿਰ ਤਾਂ ਪੰਡ ਵੀ ਨਹੀਂ ਵੱਜਦੀ, ਹਨਾ? ਤਾਂ ਇਹ ਤਾਂ ਤੁਹਾਡਾ ਭੈਣੇ ਤੇਰੇ ਨਾ ਸੱਚੀ ਲੋਕਾਂ ਦਾ ਊਈਂ ਮਨ ਖੁਸ਼ ਹੋ ਜਾਣਾ ਤੈਨੂੰ ਕੰਮ ਕਰਦੀ ਨੂੰ ਦੇਖ ਕੇ।
ਨਹੀਂ, ਠੀਕ ਹੈ।
ਠੀਕ।
ਕਿੰਨੇ ਦਿਨਾਂ ਦੇ ਵਿੱਚ ਭੈਣੇ ਸੂਟ ਦੇ ਦੇਵੇਂਗੀ ਪੂਰਾ ਜੇ?
ਸੂਟ ਵੀਰੇ ਸ਼ਾਮ ਤੱਕ ਦੇ ਦਿਓ, ਦੋ ਵੀ ਰੈਡੀ ਕਰ ਦਿੰਦੇ ਆ, ਤਿੰਨ ਵੀ ਕਰ ਦਿੰਦੇ ਆ ਜੀ।
ਅੱਛਾ, ਐਡੀ ਛੇਤੀ ਹੋ ਜਾਊਗਾ?
ਹਾਂਜੀ, ਕਰ ਦਿੰਦੇ ਆ ਜੀ।
ਤੇ ਜੇ ਮੰਨ ਲਓ ਵੀ ਕਿਸੇ ਨੇ ਤੇਰਾ 5-4 ਹਜ਼ਾਰ ਦਾ ਸੂਟ ਭੇਜਿਆ ਤੇ ਤੋਂ ਖਰਾਬ ਹੋ ਜੇ, ਫਿਰ ਤੇਰੀ ਕੀ ਜ਼ਿੰਮੇਵਾਰੀ ਰਹੂਗੀ?
ਵੀਰੇ ਫਿਰ ਅਸੀਂ ਕੱਪੜਾ ਲੈ ਕੇ ਉਹਨੂੰ ਸਟਿਚ ਕੱਢ ਕੇ ਦੇਵਾਂਗੇ ਜੀ।
ਦੇਖ ਲੈ ਕਿੱਡੇ ਚੰਗੇ ਬੰਦੇ ਆ, ਹੈਂ।
ਨਹੀਂ, ਇਹ ਤਾਂ ਫਿਰ ਆਏਂ ਆ ਜੀ, ਜਦੋਂ ਹੁਣ ਕਸਟਮਰ ਸੈਟੀਸਫਾਈ ਨਹੀਂ ਹੋਇਆ, ਫਿਰ ਤਾਂ ਸਰ ਗਿਆ ਜੀ।
ਆਏ ਨੇ ਜੇ ਕਈ ਵਾਰੀ ਆਪਾਂ ਤੋਂ ਖਰਾਬ ਹੋ ਗਿਆ ਜੀ।
ਇਹ ਚੱਲਣਾ ਨਹੀਂ ਗਾ ਕੰਮ
ਜੇ ਕਈ ਵਾਰ ਖਰਾਬ ਹੋ ਜੀ, ਫਿਰ ਆਪਾਂ ਕੱਪੜਾ ਲੈ ਕੇ ਉਹਨਾਂ ਨੂੰ ਕੱਢ ਕੇ ਵੀ ਦੇਵਾਂਗੇ ਜੀ।
ਨਹੀਂ, ਮੈਂ ਸੱਚੀ ਇਹ ਜਿੰਨਾ ਚਿਰ ਆਪਾਂ ਇੰਨੀ ਜ਼ਿੰਮੇਵਾਰੀ ਨਹੀਂ ਲੈਂਦੇ, ਓਨਾ ਚਿਰ ਗਾਹਕ ਵਿਸ਼ਵਾਸ ਨਹੀਂ ਕਰਦਾ। ਪਰ ਆਪਾਂ ਨੂੰ ਪਤਾ ਹੁੰਦਾ ਆਪਾਂ ਖਰਾਬ ਹੋਣ ਹੀ ਨਹੀਂ ਦੇਣਾ।
ਨਹੀਂ ਹੁੰਦਾ ਜੀ ਜਿਹੜਾ।
ਤਾਂ ਹੀ ਬੰਦਾ ਇੰਨੀ ਜ਼ਿੰਮੇਵਾਰੀ ਲੈਂਦਾ।
ਵੈਸੇ ਵੀਰ ਜੀ ਅੱਜ ਤੱਕ ਮੈਂ ਆਖਾਂ 4 ਮਹੀਨੇ ਹੋ ਗਏ, ਮੈਂ ਕੱਪੜਾ ਹਜੇ ਤੱਕ ਖਰਾਬ ਨਹੀਂ ਹੋਇਆ ਮਹਾਰਾਜ ਦੀ ਕਿਰਪਾ ਨਾਲ।
ਅੱਛਾ, ਕਢਾਈ ਵਾਲੇ ਮਸਲੇ 'ਚ ਵੀ?
ਹਾਂਜੀ।
ਕਿਉਂਕਿ ਭੈਣੇ ਤੇਰੇ ਮਸ਼ੀਨ 10 ਸਾਲਾਂ ਤੋਂ ਹੱਥ ਲੱਗੀ ਆ ਨਾ, ਫਿਰ ਵੀ ਭਾਵੇਂ ਹੱਥਾਂ ਵਾਲੀ ਚਲਾਉਂਦੇ ਆ ਤਾਂ ਫਰਕ ਤਾਂ ਪੈਂਦਾ ਹੀ ਆ।
ਹਾਂਜੀ ਵੀਰ ਜੀ। ਨਹੀਂ, ਮਸ਼ੀਨ ਤਾਂ ਵੀਰ ਜੀ ਮੈਨੂੰ ਉਹ 20 ਸਾਲ ਹੋ ਗਏ ਘੱਟੋ ਘੱਟ, 15 ਤਾਂ ਸਾਡੀ ਮੈਰਿਜ ਨੂੰ ਹੋ ਗਏ ਜੀ। ਪਹਿਲਾਂ ਦੇ ਉਦੋਂ ਸਿਲਾਈ ਕਰਦੇ ਜੀ ਕੱਪੜੇ।
ਸ਼ੁਕਰ ਹੈ, ਸ਼ੁਕਰ ਹੈ।
ਉਹ ਤਾਂ ਬਹੁਤ ਛੇਤੀ ਸਿੱਖ ਜਾਂਦਾ ਜੀ, ਜਿਹੜਾ ਬੰਦਾ ਪਹਿਲਾਂ ਤੋਂ ਕੱਪੜੇ ਦਾ ਕੰਮ ਕਰਦਾ ਨਾ, ਉਹ ਤਾਂ ਛੇਤੀ ਸਿੱਖ ਜਾਂਦਾ, ਕੋਈ ਬਾਹਲਾ ਟਾਈਮ ਨਹੀਂ ਲੱਗਦਾ। 10 ਦਿਨਾਂ 'ਚ ਹੁਣ ਕੁੜੀਆਂ ਸਿੱਖ ਕੇ ਗਈਆਂ, 10 ਦਿਨਾਂ 'ਚ
ਇੱਕ ਕੁੜੀ ਨੂੰ ਸਿਖਾਤਾ ਜੀ, ਇਹ ਵੀ ਕੁੜੀ ਲੱਗੀ ਹੋਈ ਜੀ।
ਨਹੀਂ, ਹੁਣ ਹੀ ਕੰਮ ਤੇਰੇ ਕੋਲ ਭੈਣੇ ਬਹੁਤ ਆ, ਹੁਣ ਕੰਮ ਕਿਹੜੇ ਹਿਸਾਬ ਨਾਲ ਆਉਂਦਾ? ਬਸ ਲੋਕ ਹੀ ਜਿਹੜਾ ਕੰਮ ਕਰਾ ਜਾਂਦਾ ਉਹੀ
ਇਹ ਪਹਿਲਾਂ ਦੇ ਗਾਹਕ ਬਣੇ ਵੇ ਆ ਸਰ, ਜਿਹੜੇ ਬੰਦੇ ਕੱਪੜੇ ਸਮਾਈ ਕਰਕੇ ਲੈ ਕੇ ਜਾਂਦੇ ਉਵੇਂ ਗਾਹਕ ਜੁੜੇ ਵੇ ਉਵੇਂ ਹੀ ਆ।
ਗਾਹਕ ਬਣੇ ਹੋਏ ਜੀ, ਜਿਹੜੇ ਕੱਪੜੇ ਸਿਲਾਈ ਕਰਾਉਂਦੇ ਸੀ ਜੀ, ਉਹ ਗਾਹਕ ਉਵੇਂ ਜੁੜੇ ਹੋਏ ਜੀ।
ਗਾਂਹ ਦੀ ਗਾਂਹ ਆਈ ਜਾਂਦੇ।
ਹਾਂਜੀ, ਉਵੇਂ ਆਈ ਜਾਂਦੇ।
ਆ ਵੀ ਕੁਛ ਆਂਦਾ ਸੀ, ਆਖਿਆ ਸੀ ਕੁਛ ਆਏ ਮੈਨੂੰ ਲੈ ਕੇ ਆਇਆ ਉੱਥੋਂ ਨਥਾਣੇ ਨਾ, ਨਥਾਣੇ ਕੀ ਟਿਕਾਣਾ ਬਾਈ ਜੇ ਸਿੱਧਾ ਆਉਣਾ ਹੋਵੇ ਤੁਹਾਡੇ ਕੋਲੇ ਬੰਦੇ ਨੂੰ?
ਆਪਣਾ ਜੀ ਇਹ ਪੁੱਲੇ ਵਾਲਾ ਮੋੜ ਆ ਜਾਂਦਾ ਛੋਟੇ ਕੰਨ ਨੂੰ
ਪੂਲੇ ਵਾਲਾ, ਪ੍ਰੀਤ ਦੇ ਨਾਨਕਿਆਂ ਵਾਲਾ ਮੋੜ।
ਹਾਂਜੀ ਸਰ,
ਆਲੇ ਦੀ ਚੱਕੀ, ਆਲੇ ਦੀ ਚੱਕੀ ਕੋਲ।
ਆਲੇ ਦੀ ਚੱਕੀ ਕੋਲ।
ਆਲੇ ਕੀ ਚੱਕੀ ਕੋਲ।
ਆਲੇ ਦੀ ਚੱਕੀ ਮਸ਼ਹੂਰ ਹੋ ਜਾਣੀ ਆ ਪੁੱਤ ਅੱਜ ਤੇਰੀ ਵੀਡੀਓ ਨਾਲ। ਹੈਂ, ਹੁਣ ਆਲੇ ਦੀ ਚੱਕੀ ਵਾਲਾ ਕਿਹਾ ਕਰੂਗਾ ਵੀ ਸਾਡੇ ਇੱਥੇ ਬੋਰਡ ਲਾਓ। ਹੈਂ, ਬੰਦਿਆਂ ਨੇ ਸਾਡਾ ਨਾਂ ਲੈਤਾ ਚੈਨਲ ਤੇ।
ਨਹੀਂ ਠੀਕ ਹੈ, ਨਹੀਂ ਠੀਕ ਹੈ ਸਰ।
ਹਾਂ ਹਾਂ, ਤੁਸੀਂ ਨਾ ਤੁਹਾਨੂੰ ਨਾ ਪੂਰੇ ਪੂਰੇ ਨਥਾਣੇ ਦੇ ਵਿੱਚ ਤੁਹਾਨੂੰ ਬੋਰਡ ਲੱਗੇ ਮਿਲ ਜਾਣਗੇ। ਹਾਂ, ਪੂਰੇ ਨਥਾਣੇ ਦੇ ਵਿੱਚ ਤੁਹਾਨੂੰ ਬੋਰਡ ਲੱਗੇ ਮਿਲ ਜਾਣਗੇ। ਇੱਕ ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ ਭੈਣ ਹੋਣਾਂ ਦਾ। ਤੁਸੀਂ ਕਿਸੇ ਵੀ ਭੈਣ ਭਾਈ ਨੇ ਕਢਾਈ ਲਈ ਤੁਸੀਂ ਕੋਈ ਵੀ ਚਾਦਰਾ ਕੱਢਣਾ, ਚਾਦਰ ਕੱਢਣੀ ਆ, ਭੈਣੇ ਜੇ ਮੰਨ ਕੇ ਚਲੋ ਕਿਸੇ ਨੇ ਬਾਗ ਬੂਗ ਦੀ ਕਢਾਈ ਹੋ, ਦੇਖੀ ਪ੍ਰੀਤ ਪਿੱਛੇ ਜਾਈ,
ਹਾਂਜੀ ਵੀਰ।
ਹਨਾ, ਜਿਵੇਂ ਕਿਸੇ ਨੇ ਬਾਗ ਦੀ ਕਢਾਈ ਪਾਉਣੀ ਹੋਵੇ, ਬਾਗ ਦੀ ਕਢਾਈ ਪਾ ਦੂਗੀ?
ਹਾਂਜੀ ਵੀਰ ਜੀ।
ਵੀ ਜਿਵੇਂ ਕਿਸੇ ਨੇ ਬਾਗ ਕਢਵਾਉਣਾ ਹੋਵੇ, ਫੁਲਕਾਰੀ ਕਢਾਉਣੀ ਹੋਵੇ।
ਹਾਂਜੀ ਵੀਰ ਜੀ, ਸਾਰੇ ਕਰ ਦੂਗੀ।
ਵੀ ਇਹ ਉਹ ਫੁਲਕਾਰੀ ਬਣਾ ਦੂਗੀ ਜਮਾਂ ਸੇਮ?
ਹਾਂਜੀ ਵੀਰ ਜੀ।
ਉਸ ਤਰ੍ਹਾਂ ਦੀਆਂ ਰੀਲਾਂ।
ਉਹਦੇ ਉਹ ਬਾਗ ਵਾਲੀ ਕਢਾਈ ਹੈ।
ਹਾਂ, ਮੈਨੂੰ ਉਹਦੇ ਤੋਂ ਹੀ ਮੇਰੇ ਦਿਮਾਗ 'ਚ ਆਇਆ ਨਾ ਵੀ ਉਹ ਬਾਗ ਵਾਲੀ ਬੂਟੀ ਆ।
ਹਾਂਜੀ।
ਜੇ ਮੰਨ ਲਓ ਪੁਰਾਣੀ ਕਿਸੇ ਵੀ ਤਰ੍ਹਾਂ ਦੀ, ਪੁਰਾਣੇ ਬੁੜੀਆਂ ਦੀਆਂ ਕਈਆਂ ਦੀਆਂ ਨਾ ਬਾਹਲੀਆਂ ਘੈਂਟ ਘੈਂਟ ਪਾਈਆਂ ਹੋਈਆਂ ਚਾਦਰਾਂ ਤੇ ਨੈੱਟ ਤੇ ਡਿਜ਼ਾਈਨ ਪਏ ਆ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਅਗਲੇ ਦਿਮਾਗ 'ਚ ਆ ਗਿਆ, ਤੁਹਾਨੂੰ ਭੇਜ ਦੇ।
ਹਾਂਜੀ, ਉਹੀ ਪਾ ਦੇ।
ਫੀਡ ਕਰਕੇ ਇਹਨੇ ਪਾ ਦੇਣਾ ਹੈ।
ਵੀ ਤੁਸੀਂ ਕੁਝ ਵੀ ਬਣਵਾਉਣਾ ਨਾ, ਤੁਹਾਨੂੰ ਕੱਪੜੇ ਤੇ ਕੋਈ ਕਢਾਈ ਚਾਹੀਦੀ ਆ, ਜੇਬ ਤੇ ਕਢਾਈ ਚਾਹੀਦੀ ਆ, ਲੋਗੋ ਟੀ-ਸ਼ਰਟ ਤੇ ਕਢਾਈ ਚਾਹੀਦੀ ਆ, ਝੋਲੇ ਤੇ ਕਢਾਈ ਚਾਹੀਦੀ, ਬੈਗ ਤੇ ਚਾਹੀਦੀ ਆ, ਤੁਸੀਂ ਕਿਸੇ ਵੀ ਚੀਜ਼ ਤੇ ਕਢਾਈ ਚਾਹੀਦੀ ਆ ਨਾ, ਤੁਸੀਂ ਭੈਣ ਹੋਣਾਂ ਦਾ ਨੰਬਰ ਆ ਸਕਰੀਨ ਤੇ, ਤੇ ਇਹ ਵੀ ਨੋਟ ਰੱਖਿਓ। ਤੇ ਦੂਜੀ ਗੱਲ ਆ ਬਾਈ, ਪੰਜਾਬ ਦੇ ਇਹ ਛੋਟੇ ਧੰਦਿਆਂ ਦੀ ਸਾਨੂੰ ਸਪੋਰਟ ਕਰਨੀ ਪੈਣੀ ਆ ਜੇ ਅਸੀਂ ਪੰਜਾਬ ਦੇ ਲੋਕਾਂ ਨੂੰ ਹੱਸਦੇ ਦੇਖਣਾ, ਖੁਸ਼ ਦੇਖਣਾ। ਇਹ ਪਰਿਵਾਰਾਂ ਦੀ ਐਂ ਹੀ ਪਰਿਵਾਰਾਂ ਦੀ ਖੁਸ਼ੀ ਆ ਜਿਹੜੀ ਇਹ ਚਿਹਰਿਆਂ ਤੇ ਬਣੀ ਰਵੇ ਨਾ, ਇਸ ਕਰਕੇ ਇਹਨਾਂ ਦੀ ਸਪੋਰਟ ਕਰਨੀ ਹੈ ਤੁਸੀਂ ਤੁੰਨ ਕੇ। ਜਿਉਂਦੇ ਰਹੋ।